ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਦੁਆਰਾ ਤਖਤੂਪੁਰਾ ਸਾਹਿਬ ਦੇ ਵਿੱਚ ਕਾਰ ਸੇਵਾ ਚੱਲ ਰਹੀ ਹੈ। ਸਮਾਜ ਸੇਵੀ ਬਾਬਾ ਜੰਗ ਸਿੰਘ ਦੀਵਾਨਾ ਜੀ ਵੱਲੋਂ ਉੱਥੇ ਸੀਮੈਂਟ ਅਤੇ ਰੇਤੇ ਦੇ ਲਈ ਸਹਾਇਤਾ ਜਿਹੜੀ ਉਹ ਭੇਜੀ ਗਈ ਹੈ। ਗੁਰਦੁਆਰਾ ਸਾਹਿਬ ਦੇ ਲਈ ਸੇਵਾ ਜਿਹੜੀ ਉਹ ਭੇਜੀ ਗਈ ਹੈ। ਸੋ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਤਖਤੂਪੁਰਾ ਸਾਹਿਬ ਦੇ ਵਿੱਚ ਜਾ ਕੇ ਪ੍ਰਬੰਧਕਾਂ ਨੂੰ ਮਿਲੋ, ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਕੇ ਜਿਹੜੇ ਵੀ ਉੱਥੇ ਕੋਈ ਚੀਜ਼ ਦੀ ਲੋੜ ਹੈ ਸੇਵਾ ਜ਼ਰੂਰ ਕਰੋ, ਕਿਉਂਕਿ ਗੁਰੂ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਅਸੀਂ ਚੱਲੇ ਹਾਂ ਅੱਜ ਪ੍ਰਬੰਧਕਾਂ ਨੂੰ ਮਿਲਣ ਦੇ ਲਈ ਤੇ ਸੇਵਾ ਜਿਹੜੀ ਉਹ ਦੇਣ ਦੇ ਲਈ ਬਾਬਾ ਜੰਗ ਸਿੰਘ ਦੀਵਾਨਾ ਜੀ ਦੇ ਨਾਲ। ਤੇ ਤੁਸੀਂ ਵੀ ਉੱਥੇ ਪਹੁੰਚ ਕੇ ਪ੍ਰਬੰਧਕਾਂ ਨੂੰ ਮਿਲੋ, ਸੇਵਾ ਕਰੋ ਤੇ ਰਸੀਦ ਜਿਹੜੀ ਉੱਥੋਂ ਪ੍ਰਬੰਧਕਾਂ ਤੋਂ ਜ਼ਰੂਰ ਪ੍ਰਾਪਤ ਕਰੋ। ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਪਿੰਡ ਤਖਤੂਪੁਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਸੋਲਾਂ ਕਮਰਿਆਂ ਅਤੇ ਬਹੁਤ ਸੁੰਦਰ ਡਿਉਢੀ ਸਾਹਿਬ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈ। ਬਾਬਾ ਜੰਗ ਸਿੰਘ ਦੀਵਾਨਾ ਜੀ ਉੱਥੇ ਸੇਵਾ ਕਰਨ ਦੇ ਲਈ ਪੁੱਜੇ ਸੀਗੇ ਤੇ ਗੱਲਬਾਤ ਵੀ ਹੋਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਇਹ ਕਮਰੇ ਆ ਜਿਹੜੇ ਜਿਨ੍ਹਾਂ ਦੀ ਉਸਾਰੀ ਹੋ ਰਹੀ ਹੈ ਗ੍ਰੰਥੀ ਸਿੰਘਾਂ ਵਾਸਤੇ ਤੇ ਸੰਗਤਾਂ ਵਾਸਤੇ। ਆਓ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹੀ ਕਹਿਣਾ ਚਾਹਾਂਗੇ ਜੀ ਵੀ ਅੱਜ ਤਖਤੂਪੁਰਾ ਸਾਹਿਬ ਜੋ ਅੱਜ ਇੱਥੇ ਕਮਰਿਆਂ ਦੀ ਸੇਵਾ ਤੇ ਡਿਉਢੀ ਬਣ ਰਹੀ ਹੈ, ਤੇ ਅੱਜ ਜਿਹੜੀ ਵੀ ਬਾਹਰਲੇ ਦੇਸ਼ ਪ੍ਰਦੇਸ਼ ਦੇ ਵਿੱਚੋਂ ਬੱਚਿਆਂ ਨੇ ਸੇਵਾ ਕੀਤੀ ਹੈ ਸੀਮੈਂਟ ਦੀ ਤੇ ਰੇਤੇ ਦੀ, ਤੇ ਉਹ ਅਸੀਂ ਅੱਜ ਉਹਨਾਂ ਦੇ ਜੋ ਫਰਜ਼ ਹੈ ਅਸੀਂ ਉਹ ਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਨਿਭਾਉਣ ਆਏ ਹਾਂ। ਤੇ ਇੱਥੇ ਹੋਰ ਵੀ ਅਸੀਂ ਤਾਂ ਕਹਿੰਦੇ ਵੀ ਸੰਗਤ ਨੂੰ ਵੱਧ ਤੋਂ ਵੱਧ ਜਿੰਨੀ ਵੀ ਦੇਸ਼ ਪ੍ਰਦੇਸ਼ ਦੇ ਵਿੱਚ ਬੈਠੀ ਹੈ ਤੇ ਹੋਰ ਆਪਣੇ ਇੱਥੇ ਨਗਰਾਂ ਦੇ ਵਿੱਚ ਬੈਠੀ ਹੈ, ਵੀ ਗੁਰੂ ਘਰ ਤੋਂ ਇਲਾਵਾ ਹੋਰ ਕੋਈ ਨਹੀਂ ਹੁੰਦਾ, ਇਹੀ ਆਪਣੇ ਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਆਪਣੇ ਪਿਤਾ ਦਾ ਘਰ ਹੁੰਦਾ। ਤੇ ਜੇ ਆਪਾਂ ਇਹਦੇ ਆਪਣੇ ਘਰ ਬਣਾ ਕੇ ਦਿੰਦਾ ਤੇ ਇਹਨੇ ਆਪਾਂ ਨੂੰ ਹੁਕਮ ਲਾਉਣਾ ਹੁੰਦਾ ਵੀ ਪੁੱਤ ਤੁਸੀਂ ਮੇਰਾ ਘਰ ਬਣਾਓ। ਤੇ ਪਰ ਜੇ ਆਪਾਂ ਇਹਨਾਂ ਦੇ ਘਰਾਂ ਦੇ ਵਿੱਚ ਵੀ ਸੇਵਾ ਨਹੀਂ ਕਰ ਸਕਦੇ, ਫਿਰ ਹੋਰ ਕਰਾਂਗੇ ਵੀ ਕਿੱਥੇ? ਤੇ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੁੰਦੀ ਆ, ਅਸੀਂ ਤਾਂ ਕਹਿੰਦੇ ਹਾਂ ਵੀ ਹੋਰ ਵੀ ਦੇਸ਼ ਪ੍ਰਦੇਸ਼ਾਂ ਦੇ ਵਿੱਚ ਬੈਠਣ ਵਾਲੇ ਜਿੰਨੇ ਵੀ ਬੈਠੇ ਆ ਵੀਰ ਭਾਈ ਭੈਣਾਂ ਤੇ ਹੋਰ ਆਪਣੇ ਨਗਰਾਂ ਦੇ ਵਿੱਚ ਸਭ ਆ ਕੇ ਜਿੰਨੇ ਵੀ ਤਖਤੂਪੁਰਾ ਸਾਹਿਬ ਦੇ ਵਿੱਚ ਵੀ ਇਹ ਆਪਣਾ ਨੇੜੇ ਧਰਮ ਸਥਾਨ ਇਦੋਂ ਵੱਡਾ ਕੋਈ ਨਹੀਂ ਹੈ। ਤੇ ਮੈਂ ਤਾਂ ਕਹਿੰਦਾ ਵੀ ਵੱਧ ਤੋਂ ਵੱਧ ਸੇਵਾ ਕਰੋ ਤੇ ਸਾਨੂੰ ਵੀ ਹੋਰ ਪਰਮਾਤਮਾ ਸੱਚੇ ਪਾਤਸ਼ਾਹ ਹੁਕਮ ਲਾਵੇ ਤੇ ਕਰਾਵੇ ਤੇ ਅਸੀਂ ਹੋਰ ਵੀ ਵੱਧ ਤੋਂ ਵੱਧ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪਿਆਰੀ ਸਾਧ ਸੰਗਤ ਜੀਓ, ਇਸ ਟਾਈਮ ਗੁਰਦੁਆਰਾ ਨਾਨਕਸਰ ਤਖਤੂਪੁਰਾ ਸਾਹਿਬ ਵਿਖੇ ਆਪਾਂ ਖੜ੍ਹੇ ਹਾਂ ਜੀ। ਇੱਥੇ ਜੋ ਕਿ ਸੋਲਾਂ ਕਮਰਿਆਂ ਦੀ ਸੇਵਾ ਚੱਲ ਰਹੀ ਹੈ, ਠੀਕ ਹੈ ਜੀ। ਸੋਲਾਂ ਕਮਰਿਆਂ ਦੇ ਵਿੱਚ ਅਟੈਚ ਬਾਥਰੂਮ ਬਣ ਰਹੇ ਹਨ, ਡਿਉਢੀ ਬਣ ਰਹੀ ਹੈ ਜੀ ਅੱਗੇ, ਠੀਕ ਹੈ ਜੀ। ਇੱਥੇ ਸੰਗਤਾਂ ਜਿਹੜੀਆਂ ਵੱਧ ਤੋਂ ਵੱਧ ਸੇਵਾ ਨਿਭਾ ਰਹੀਆਂ ਨੇ। ਜੇ ਕੋਈ ਮਾਇਆ ਦਿੰਦਾ, ਉਹਦੀ ਰਸੀਦ ਕੱਟੀ ਜਾਂਦੀ ਹੈ। ਜੇ ਕੋਈ ਇੱਟਾਂ, ਸੀਮੈਂਟ, ਰੇਤਾ ਕੋਈ ਦਿੰਦਾ ਹੈ, ਉਸ ਦੀ ਵੀ ਰਸੀਦ ਕੱਟੀ ਜਾਂਦੀ ਹੈ ਜੀ। ਉਹਨਾਂ ਨੂੰ ਸਟੋਰ ਰਸੀਦ ਦਿੱਤੀ ਜਾਂਦੀ ਹੈ। ਇਸ ਕਰਕੇ ਸਾਧ ਸੰਗਤ ਜੀ, ਆਪ ਜੀ ਸਾਰੇ ਦੇ ਅੱਗੇ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਵਿਖੇ ਆਓ, ਜੋ ਆਪਣਾ ਦਸਵੰਧ ਕੱਢ ਕੇ ਗੁਰੂ ਸਾਹਿਬ ਵਿਖੇ ਆਪਣੀ ਰਿਪੋਰਟ ਰਸੀਦ ਲੈ ਕੇ ਉਹਨਾਂ ਨੂੰ ਵੱਧ ਤੋਂ ਵੱਧ ਉਤਸ਼ਾਹ ਦਿਖਾਓ। ਨੌ ਤਰੀਕ ਨੂੰ ਸਵੇਰੇ ਅੱਠ ਵਜੇ ਜੀ, ਸਵੇਰੇ ਅੱਠ ਵਜੇ ਗੁਰਦੁਆਰਾ ਸਾਹਿਬ ਵਿਖੇ ਲੈਂਟਰ ਦਾ ਸ਼ੁਰੂ ਹੋ ਰਿਹਾ ਪੈਣਾ।
ਅੱਠ ਵਜੇ।
ਸਾਧ ਸੰਗਤ ਸਾਰੀ ਆ ਕੇ ਸੇਵਾ ਕਰੇ, ਪ੍ਰਸ਼ਾਦਾ ਛਕੇ ਤੇ ਸਾਰੇ ਜਣਿਆਂ ਦੇ ਸਹਿਯੋਗ ਦੇ ਨਾਲ ਇਹ ਕੰਮ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।